ਸਤਿ ਸ਼੍ਰੀ ਅਕਾਲ। ਰਸ਼ਮੀਨ ਆਂਦਾ ਮੈਂ ਫੇਰ ਘੁੰਮਣ ਜਾਣਾ ਹੈ। ਅਸੀਂ ਅੱਜ ਸ਼ਾਮ ਨੂੰ ਹੀ ਫੇਰ ਬਲੌਗ ਸਟਾਰਟ ਕਰਨ ਲੱਗੇ ਹਾਂ ਤੇ ਅਸੀਂ ਜਾਂਦੇ ਹਾਂ ਘੁੰਮਣ।
ਯੋ ਯੋ,
ਰਸ਼ਮੀਨ ਨੂੰ ਬਾਹਲੀ ਕਾਹਲ ਹੋਈ ਜਾਂਦੀ ਹੈਗੀ ਇਸ ਵੇਲੇ।
ਅਰੇ ਥੋੜੀ ਸੀ ਹੀਲ ਕਲਾਈਮਬਿੰਗ,
ਸ਼ਰਾਰਤ ਜ਼ਿਆਦਾ ਕਰਦਾ ਰਸ਼ਮੀਨ, ਇੰਨੀ ਸ਼ਰਾਰਤ ਨਾ ਕਰਿਆ ਕਰ।
ਅਰੇ ਮੇਰੀ ਕਲਾਈਮਬਿੰਗ, ਹੀਲ ਕਲਾਈਮਬਿੰਗ ਰੇਸ ਕੌਣ ਕੌਣ ਖੇਲਦਾ ਕਮੈਂਟਾਂ 'ਚ ਦੱਸਿਓ।
ਕਿੱਥੇ ਚੜ ਗਿਆ ਲੋ।
ਨਾਲੇ ਜਿਹਨੇ ਜਿਹਨੇ ਖੇਡੀ ਵੀ ਆ, ਕਿੰਨਾ ਕਿੰਨਾ ਸਕੋਰ ਕਰਦੇ ਸੀ ਇੱਕ ਵਾਰੀ 'ਚ।
ਕੰਮ ਅਸੀਂ ਸਾਰਾ ਕਰ ਲਿਆ ਸੀਗਾ ਰਸੋਈ ਦਾ, ਰੋਟੀ ਵੀ ਖਾ ਲਈ ਸੀ ਸਾਰਿਆਂ ਨੇ, ਸਾਰੇ ਭਾਂਡੇ ਭੁੰਡੇ ਧੋਤੇ ਸੀਗੇ ਸਾਰੇ ਰਸੋਈ 'ਚ ਵੀ ਆਪਾਂ।
ਜ਼ਿਆਦਾ ਮੇਰਾ ਫੇਰ ਨਹੀਂ ਜਾਈਦਾ।
ਤੇ ਟਾਈਮ ਵਾਹਵਾ ਹੋ ਗਿਆ, ਟਾਈਮ ਵੱਜ ਗਏ ਮੈਨੂੰ ਲੱਗਦਾ ਨੌ, ਤੇ ਅਸੀਂ ਜਾਂਦੇ ਹਾਂ ਹੁਣ ਘੁੰਮਣ। ਆਜੋ ਰਸ਼ਮੀ, ਤੁਰ ਕੇ ਜਾਣਾ ਹੈ ਅੱਜ ਸਾਈਕਲ।
ਹਾਂ ਹਾਂ, ਸਾਈਕਲ ਰਵੀ ਤੋਂ ਚੱਕਣਾ।
ਅੱਛਾ, ਆਜੋ ਆਜੋ ਆਜੋ। ਸ਼ਰਾਰਤੀ ਬੱਚਾ। ਇੱਧਰ ਵਿਆਹ ਹੈ ਲੈ, ਕਿੰਨਾ ਇੱਥੇ ਸੁਣੀ ਜਾਂਦਾ ਹਨਾ। ਹੌਲਾ ਡੀਜੇ।
ਅਰੇ ਮੰਮਾ ਤੇ ਉਹਦੀ ਦਾਦੀ ਸਿੱਧਾ ਹੀ ਚੱਲਦੇ ਆ ਕਹਿ ਰਵੀ ਤੋਂ ਸਾਈਕਲ ਚੱਕਣੀ ਹੈ ਨਾ।
ਕੋਈ ਗੱਲਬਾਤ ਵੀ ਸੁਣਾ।
ਸਿੱਧੇ ਹੀ ਚੱਲੋ, ਸਿੱਧੇ ਹੀ ਚੱਲੋ।
ਤੁਸੀਂ ਦੱਸੋ ਤਾਂ।
ਇਹਨੂੰ ਤਾਂ ਰਵੀ ਕੇ ਘਰ ਦੀ ਕਾਹਲ ਹੈ ਨਾ ਰਸ਼ਮੀ।
ਪਾਣੀ ਦਾ ਵੇਖਿਆ ਭਰ ਗਿਆ ਸੀ, ਪਾਣੀ ਨਾਲ ਭਰ ਗਿਆ ਟੋਆ, ਪਾਣੀ ਨਾਲ ਬੰਦਾ ਪਾਣੀ ਨਾਲ ਭਰ ਗਿਆ, ਨਾਲੀਆਂ ਵਾਲਾ ਬੰਦ ਹੋਇਆ ਪਿਆ।
ਮੈਂ ਰਵੀ ਤੇ ਸਾਈਕਲ ਨੂੰ
ਦੇਖੋ ਆਹ ਲੇਡੀਜ਼ ਇੰਨੀਆਂ ਸਾਰੀਆਂ ਸਾਡੀ ਗਲੀ ਦੀਆਂ ਘੁੰਮਦੀਆਂ ਫਿਰਦੀਆਂ, ਮਸਤੀ ਮਾਰਦੀਆਂ ਇਸ ਵੇਲੇ। ਅਸੀਂ ਵੀਡੀਓ ਬਣਾ ਰਹੇ ਹਾਂ, ਅਸੀਂ ਤਾਂ ਕਰਕੇ ਪਿੱਛੇ ਆ ਇਹਨਾਂ ਤੋਂ।
ਹੁਣ ਤਾਂ ਗੱਲਾਂ ਕਰਕੇ ਗਈ, ਉਹਦੀਆਂ ਤੇ ਆਉਂਦੀਆਂ ਨੇ ਵੀਡੀਓ ਆ ਵੀ ਆ ਗਈਆਂ।
ਹੂੰ ਹੂੰ ਹਾਂ, ਇੱਥੇ ਲਾਈਟ ਜੀ ਥੋੜੀ ਘੱਟ ਲੱਗੀ ਹੈਗੀ, ਤਾਂ ਕਰਕੇ ਹਨੇਰਾ। ਉਹ ਸਾਹਮਣਲੀ ਗਲੀ 'ਚ ਵਧੀਆ ਚਾਨਣ ਹੈ।
ਸਾਹਮਣੇ ਦਾ ਇਹ ਵੀ ਇਹਦੇ ਜੇ ਹੁੰਦੀ ਸੂਟ ਸੱਟ ਨਾ ਆਹ ਪੂਜਾ
ਹੂੰ ਹੂੰ
ਸੂਟ ਲੈ ਕੇ ਆਈ ਤੇ ਵੇਚ ਕੇ ਆਉਂਦੀ ਕੱਲ ਨੂੰ। ਉਹ ਗਾਂ ਖੜੀ ਮੈਂ ਵੇਖੀ ਤੇ ਵੇਖ ਕੇ ਆਹ ਹਰੇ।
ਇੱਧਰ ਵੀ ਗ- ਗਲੀ ਹੈ। ਰਵੀ ਤੇ ਰਵੀ ਦੀ ਮੰਮੀ ਵੀ ਆ ਗਈ।
ਹਾਂ, ਦਾ ਸੀ ਬੁਖਾਰ।
ਅੱਜ ਇੰਟਰੋਡਕਸ਼ਨ ਕਰਵਾ ਦਿਓ ਰਵੀ ਦਾ।
ਕੱਲ ਬੁਖਾਰ ਹੋ ਗਿਆ ਹਾਂ, ਤੇ ਬੁਖਾਰ ਹੋ ਗਿਆ।
ਰਵੀ ਨੂੰ ਤਾਂ ਜਾਣਦੇ ਹੀ ਆ ਸਾਰੇ।
ਰਵੀ ਤਾਂ ਦੇਖੋ ਪਿੱਛੇ ਮੂੰਹ ਕਰਕੇ।
ਦੇਖ
ਥੋੜਾ ਚੜਿਆ। ਦਵਾਈ ਲੈ ਆਂਦੀ?
ਦਵਾਈ ਤੇ ਤੜਕੇ ਦਵਾਈ ਦਾ, ਪਰ ਅਜੇ ਠੀਕ
ਅੱਛਾ।
ਸਾਡੇ ਪੜੋਸੀ ਆ ਇਹ।
ਨਹੀਂ, ਰੋਟੀ ਨਹੀਂ ਖਾਧੀ।
ਅੱਛਾ।
ਮੈਂ ਕਿਹਾ ਚੰਗੀ ਨਹੀਂ।
ਹਾਂ, ਚੰਗੀ ਬੁਖਾਰ ਚ ਨਹੀਂ ਲੱਗਦੀ। ਬੁਖਾਰ ਚ ਤਾਂ ਨਾ ਬੁਖਾਰ।
ਮਨ ਤਾਂ ਇਹਦੇ ਆਇਆ ਮੁੰਡੇ ਦਾ ਕਿਤੇ ਫਿਰ ਨਾ ਢਿੱਲਾ ਹੀ।
ਹਾਂ, ਪਹਿਲਾਂ ਹੁੰਦੀ ਲੱਗ ਜਾਂਦੀ। ਨਹੀਂ ਨਹੀਂ, ਐਂ ਤਾਂ ਕੁਛ ਨਹੀਂ ਹੁੰਦਾ। ਦਵਾਈ ਚੱਲੀ ਲਈ ਵੀ ਹੈਗੀ ਬੱਕਰੇ, ਐਂ ਤਾਂ ਠੀਕ ਹੈ। ਜਦ ਬੁਖਾਰ ਹੋ ਜਾਂਦਾ। ਕਰੇ ਕੰਮ, ਕਰ ਲਿਆ ਕੰਮ ਧੰਦਾ?
ਕੱਲ ਕੱਲ ਵੀ ਘਰੇ ਸੀ। ਹਾਂ, ਕੰਮ ਤਾਂ ਕਰ
ਅੱਛਾ, ਨਿਬੇੜ ਲਿਆ।
ਹੋਰ ਗੁਰਪ੍ਰੀਤ ਤੇ ਪੱਟ
ਖਾ ਲਈ ਸੀ ਰੋਟੀ? ਕਰਕੇ ਆਵਾਂਗੇ।
ਆ ਦੇਖੀ ਰਸ਼ਮੀਨ, ਓਰੀਓ ਵਰਗਾ
ਹਾਂ,
ਕੁੱਤਾ ਆ ਰਿਹਾ।
ਇਹ ਖਾਕੀ ਰੰਗ ਦਾ ਹੈ।
ਦੇ ਰਸ਼ਮੀਨ, ਇੱਧਰ ਆ, ਖਾਖੀ ਆ ਓਰੀਓ।
ਇਹ ਰੱਖਿਆ ਸੀ ਕਿਸੇ ਨੇ?
ਆ ਬੈਠਾ ਓਰੀਓ ਵਰਗਾ।
ਕੋਈ ਬੱਚੇ ਵਿਚਾਰੇ ਆ ਰੋਟੀਆਂ ਪਾਈਆਂ।
ਹਾਂ, ਕਿੱਡਾ ਸੋਹਣਾ ਹੈ ਨਾ।
ਨਹੀਂ ਹਾਏ, ਕਿਵੇਂ ਖਾਣਗੇ।
ਹੁੰਦਾ ਹੈ ਇਹ ਲੜਦੇ
ਆ ਇੱਥੇ ਆਇਆ।
ਕੁੱਤੇ ਨੂੰ ਕਰਦਾ ਸੀ।
ਆ ਨਾ ਜਾਣੀ।
ਰਸ਼ਮੀਨ, ਤੂੰ ਤਾਂ ਸਾਈਕਲ ਤੇ ਜਾਣਾ ਹੀ ਨਹੀਂ ਸੀ।
ਇੱਧਰ ਇੱਧਰ ਨਸਲੀ ਤਾਂ
ਐਸ ਗਲੀ ਮੁੜ।
ਹੈ ਰਸ਼ਮੀਨ, ਤੂੰ ਤਾਂ ਅੱਜ ਸਾਈਕਲ ਤੇ ਜਾਣਾ ਹੀ ਨਹੀਂ ਸੀਗਾ।
ਇਹ ਤਾਂ ਲੈ ਕੇ ਰਾਤੇ ਦੁਕਾਨ ਤੱਕ ਤੇ ਰਸਤਾ ਕਿ ਅਸੀਂ ਉੱਧਰੋਂ ਲੈ ਲਈਏ ਵੀ ਉਸ ਗਲੀ ਤੋਂ
ਤੂੰ ਤਾਂ ਕਿਹਾ ਸੀਗਾ ਵੀ ਅੱਜ ਮੈਂ ਤੁਰ ਕੇ ਜਾਣਾ।
ਫਾਟ ਚਾਉਂ ਫਾਟ ਚਾਉਂ ਕਿ
ਨਾਲੇ ਉਹਨੂੰ ਤੁਹਾਨੂੰ ਪਤਾ ਚੱਲਿਆ ਨਾ, ਤੁਰੇ ਜਾਂਦੇ ਰੌਂਕ ਵੇਖ ਜਾਂਦੇ, ਤੁਰੇ ਜਾਂਦੇ। ਹਾਂ, ਫਾਟਕਾਂ ਨਹੀਂ ਜਾਇਆ, ਤੜਕੇ ਚੱਲਾਂਗੇ ਫਾਟਕਾਂ ਨੂੰ। ਉੱਧਰ ਨਹੀਂ ਦੇਖਾਂਗੇ
ਹੂੰ ਮੂਹਰੇ ਮੂਹਰੇ ਨਿਗਾਹ ਕਰਿਆ ਕਰ।
ਫਿਰ ਅੱਗੇ ਚੱਲ।
ਇੱਥੇ ਇੱਥੇ ਚਾਨਣ ਹੈ ਪੂਰਾ,
ਤੁਸੀਂ ਕਿੰਨੇ ਬਣਾਓ?
ਹਾਂ,
ਬਣਾ ਲਓ।
ਇੱਥੇ ਵਧੀਆ ਚਾਨਣ ਹੈ।
ਆਹ ਪੱਤੀ ਕਿਵੇਂ ਲੈਣੀ
ਜਿਹੜੀ
ਉਹ ਨਹੀਂ ਪਲਾਟ।
ਆ ਤਾਂ ਕਿਤੇ ਬਣ ਮਕਾਨ ਬਣੂਗਾ।
ਕਿਸੇ ਪੈਂਦਾ
ਹਾਂ, ਜਾਂਦੀ ਨਹੀਂ ਹੁੰਦੀ।
ਤਾਂ ਪਿਆ
ਤੇ ਪਿਆ।
ਹੁਣ ਹਜੇ ਲੋਕ ਤੁਰਦੇ ਆ, ਉਦੋਂ ਇਹ ਸੌਣਗੇ। ਜਦੋਂ ਲੋਕ ਸਾਰੇ ਸੌਂ ਜਾਣਗੇ, ਉਦੋਂ ਇਹ ਜਾਗਣਗੇ, ਉਦੋਂ ਇਹ ਰਾਖੀ ਕਰਨਗੇ ਗਲੀਆਂ ਦੀ।
ਹਾਂ, ਉਹ ਨਹੀਂ ਆ ਆਉਂਦਾ
ਤਾਂ
ਸਿੱਧਾ ਚਲਾਇਆ ਕਰ।
ਜਿਹੜੀਆਂ ਸ਼ਰਾਰਤਾਂ ਕਰਨਗੀਆਂ ਉਹ ਕੌਣ? ਮੱਛਰਾਂ ਵਾਲੇ ਕਾਰਡ ਹੁੰਦੇ ਆ ਜਿਹੜੇ, ਇੱਕ ਅਗਰਬੱਤੀ ਜਿਹੀ ਵੀ ਆਉਂਦੀ ਹੈਗੀ।
ਆਪਾਂ ਤਾਂ ਵੀ ਨਹੀਂ ਆਉਂਦੇ ਨਾ ਘਰੋਂ ਬਾਹਰ ਨਿਕਲਦੇ।
ਹਾਂ, ਕਿੰਨੀ ਕੁ ਜਾਂਦੀ।
ਰਸ਼ਮੀਨ, ਕਾਰਡ ਹੋਏ ਤਾਂ ਕਾਰਡ ਲੈ ਲਈ ਜਾਂ ਅਗਰਬੱਤੀਆਂ ਜਿਹੀਆਂ ਲੈ ਲਈ, ਜਿਹੜੀਆਂ ਮੱਛਰਾਂ ਵਾਲੀਆਂ ਹੁੰਦੀਆਂ।
ਹੁਣ ਟਾਈਮ ਮਿਲੂਗਾ ਤਾਂ ਹੀ ਚੱਕ ਕੇ
ਕੋਈ ਸਬਜ਼ਾ ਵੀ
ਮਿਲ ਜਾਂਦੇ ਜਾਂਦੇ। ਹਾਂ।
ਚੱਲਦਾ।
ਅੱਡੇ ਨੇ ਦੁਕਾਨ ਬੰਦ ਕਿਵੇਂ ਪਈ ਆ?
ਕਿਹੜੀ ਡੇਅਰੀ?
ਹਾਂ, ਨਹੀਂ, ਆਹ ਸਿਲਾਈ ਜਿਹੀ ਕਰਦੀ ਸੀ ਉਹਦੀ ਆ। ਆਹ ਦੁਕਾਨ ਉਹਦੀ ਆ, ਸਿਲਾਈ ਕਰਦੀ ਉਹਦੀ।
ਹਾਂ, ਬੁਟੀਕ ਆ ਆਉਂਦੀ ਹੈ ਨਾ, ਆ ਮੂਹਰੇ ਆਉਂਦੀ ਜਿਹੜੀ ਇਹੀ ਹੈ।
ਹਾਂ, ਸਤਿ ਸ਼੍ਰੀ ਅਕਾਲ। ਠੀਕ ਦੇ ਘਰ ਨੇੜੇ ਹੀ ਆ।
ਦਾਨਵੀਰ ਦਾ ਡੈਡੀ ਜਾਂਦਾ ਸੀ।
ਇਹਨਾਂ ਨੂੰ ਤਾਂ ਇੱਧਰ ਨੂੰ ਰੱਖੋ।
ਅੱਛਾ,
ਤੜਕੇ
ਕਰਨਵੀਰ ਹੈ ਉਹਦਾ ਨਾਂ ਕਿ ਕੀ ਹੈ?
ਉਧਰ ਨਾ
ਕਰਨ ਵੀ ਹੋ ਗਿਆ ਕਿ
ਕਰਨਵੀਰ।
ਪੰਜ ਪੰਜ ਮੈਨੂੰ ਉਧਰ ਨਹੀਂ ਸੀ, ਇਹਨਾਂ ਦਾ ਰੱਖਿਆ
ਦੋਨੇ ਉਹਦੇ ਨਾਲ ਦਾਨਵੀਰ ਵੀ ਤੇ ਕਰਨਵੀਰ ਵੀ ਹੈ।
ਤਿਆਰੀ ਕਰੀ ਜਾਂਦਾ।
ਬਾਬਾ ਪੜੀ ਜਾਂਦਾ।
ਅੱਛਾ, ਰਾਤ ਪਾਸ ਨਹੀਂ।
ਪਤਾ ਨਹੀਂ ਸੱਤ ਦਿਨ ਵਾਲਾ ਮੈਂ।
ਕਈ ਇੱਧਰ
ਤਾਂ ਹੀ ਤਾਂ ਹੁਣ ਆਇਆ ਨਹੀਂ ਖੇਡਣ, ਕਿੰਨੇ ਦਿਨ ਹੋ ਗਏ ਹਨਾ।
ਦਸ ਦਿਨਾਂ ਦਾ
ਨਹੀਂ, ਸੱਤ ਕਹਿੰਦਾ ਮੈਂ।
ਸੱਤ ਦਿਨਾਂ ਚ ਹੁੰਦਾ ਪੂਰਾ।
ਸੱਤ ਦਿਨਾਂ ਦਾ ਹੁੰਦਾ ਜਾਂ ਨੌ ਦਿਨਾਂ, ਪਹਿਲਾਂ ਨੌ ਦਸ, ਸੱਤ ਦਾ ਹੀ, ਸੱਤ ਦਾ ਹੀ ਕਰਨ ਲੱਗ ਗਏ।
ਤਿੰਨ ਵਾਲਾ ਹੁੰਦਾ ਵੱਡਾ ਤਾਂ।
ਇੱਕ ਹੀ ਬਾਬਾ
ਰਸ਼ਮੀ, ਤੂੰ ਸ਼ਰਾਰਤਾਂ ਘੱਟ ਕਰਿਆ ਕਰ।
ਆਹੋ, ਸੱਤ ਦਾ ਲਾ।
ਇੱਥੇ ਖੇਡੀ ਜਾਂਦੇ ਆ ਬੱਚੇ।
ਇਹ ਕੰਪਨੀ
ਵਾਹਵਾ ਇਕੱਠ ਹੈ ਨਾ ਇਹਨਾਂ ਦੇ ਤਾਂ, ਪ੍ਰੋਗਰਾਮ ਹੈ ਕੋਈ।
ਮੈਂ ਤਾਂ
ਇੱਧਰ ਦੀ ਇੱਧਰ ਦੀ ਚੱਲ
ਹੁਣ ਆ ਗਏ ਇੱਧਰ ਗਲੀ, ਐਸ ਗਲੀ ਨਹੀਂ ਬੇਟੇ, ਆ ਜਾ, ਕੁਛ ਨਹੀਂ ਹੁੰਦਾ ਗਾ।
ਨਹੀਂ ਨਹੀਂ, ਉਹ ਜਾਣਾ
ਇੱਧਰਲੀ ਗਲੀ ਉੱਤੋਂ ਦੀ ਹੋ ਕੇ ਐਂ ਜਾ ਵੜਦੇ ਆਂਗੇ।
ਵੇਖਾਂਗੇ।
ਲੈ ਚੱਲ ਮੈਂ ਮੈਂ ਆਪੇ ਬ੍ਰੇਕਿੰਗ ਕਰੀ ਜਾਊਂਗਾ।
ਨਾਲੀ ਨਾਲੀ ਡਰਾਈਵਰ ਬਣਾ।
ਆ ਜਾਓ ਰਸ਼ਮੀਨ, ਆ ਜਾਓ, ਭੱਜੋ ਭੱਜੋ।
ਇਹ ਨਹੀਂ ਦੇਖਾ ਦੂਜੇ ਦੂਜੇ ਤੱਕ ਆ ਤਾਂ ਠੀਕ ਹੈ।
ਕੌਣ?
ਉਹ ਨਹੀਂ ਜਾ ਹੁੰਦਾ ਠੀਕ ਹੈ, ਜਿਹੜਾ ਅੰਦਰ ਦੇ ਵੜਿਆ
ਮੇਰਾ ਮਤਲਬ
ਹਮ
ਮੈਂ ਤਾਂ ਉੱਧਰ ਦੇਖਿਆ, ਉੱਧਰ ਵੀ ਦੇਖ ਲਿਆ।
ਠੀਕ ਹੈ।
ਜਿਹੜਾ ਡਿੱਗਿਆ ਹੋਇਆ ਸੀ।
ਮੈਂ ਘੱਟ ਤੋਂ ਘੱਟ ਇੱਕ ਮਿੰਟ
ਨਹੀਂ ਨਹੀਂ, ਉਹ ਨਹੀਂ ਹੈਗਾ ਮੰਮੀ।
ਚੱਲ ਬੇਟੇ, ਐਂ ਤੱਕ ਕਰੀ ਤੋਰ।
ਆ ਦੇ ਇੱਥੇ ਖੜਾ।
ਇੱਥੇ ਵਿਆਹ ਹੈ ਧਰਮਸ਼ਾਲਾ 'ਚ, ਸਾਡੇ ਕੋਲੇ ਜਿਹੜੀ ਹੈਗੀ। ਕਿੰਨੀਆਂ ਬੱਚੇ ਸ਼ਰਾਰਤਾਂ ਕਰਦੇ ਆ।
ਮੈਂ ਆਏ, ਆ ਗਿਆ ਮਜ਼ਾ।
ਹਾਂ, ਪਾਣੀ ਦੋ,
ਹੁਣ ਪੀਓ ਪਾਣੀ, ਪਾਣੀ ਪੀਨੇ ਆ ਹੁਣ।
ਪਾਣੀ ਦੇ ਦੋ।
ਥੱਕ ਗਏ ਹੁਣ ਘੁੰਮੇ ਆਏ ਵੀ। ਅਸੀਂ ਆ ਗਏ ਘਰ ਤੇ ਰਸ਼ਮੀਨ ਲੈ ਆਇਆ ਖਾਣ ਨੂੰ, ਪਤਾ ਨਹੀਂ ਕੀ ਲਿਆਇਆ ਸਮਾਨ ਖਾਣ। ਕੀ ਲਿਆਇਆ ਰਸ਼ਮੀਨ?
ਅਗਾ ਲੈ ਕੇ ਨਾਰਦਾਨਾ।
ਲਓ ਜੀ, ਹੁਣ ਹੋ ਗਿਆ ਨੈਕਸਟ ਡੇ ਤੇ ਅਸੀਂ ਸਾਰਾ ਕੰਮ ਧੰਦਾ ਕਰ ਲਿਆ ਸੀਗਾ ਤੇ ਰੋਟੀ ਹਜੇ ਆਪਾਂ ਖਾਣੀ ਹੈਗੀ, ਸਾਫ ਸਫਾਈ ਕਰਨੀ ਸੀ। ਤੇ ਰਸ਼ਮੀਨ ਵੀ ਉੱਠ ਖੜਾ, ਚਾਹ ਪਾਣੀ ਪੀ ਲਿਆ ਸੀਗਾ। ਤੇ ਆਪਾਂ ਅੱਜ ਸੰਡੇ ਹੀ ਹੈ, ਰਸ਼ਮੀਨ ਨੇ ਸਕੂਲ ਜਾਣਾ ਹੀ ਨਹੀਂ। ਤੇ ਆਪਾਂ ਕਰਦੇ ਆਂ ਕੋਈ ਹੋਰ ਕੰਮ ਘਰ ਦੇ। ਰਸੋਈ 'ਚ ਹਜੇ ਆਪਣਾ ਕੰਮ ਰੋਟੀ ਵਾਲਾ ਪਿਆ ਹੀ ਆ। ਲਓ ਜੀ, ਅੱਜ ਸੀਗੀ ਤੇਰਸ ਤੇ ਅਸੀਂ ਬਣਾ ਰਹੇ ਹਾਂ ਸੂਜੀ ਦਾ ਕੜਾਹ ਚੁੱਲ੍ਹੇ ਤੇ। ਨਵਾਂ ਚੁੱਲ੍ਹਾ ਲਿਆਂਦਾ ਸੀ ਅਸੀਂ, ਆਖਿਆ ਅੱਜ ਤੇਰਸ ਹੈ ਤੇ ਪਹਿਲਾਂ ਬਣਾਈਏ ਕੜਾਹ ਇਹਦੇ ਤੇ। ਧੂੰਆਂ ਜਾਈ ਜਾਂਦਾ ਹੈਗਾ।
ਉਹ ਤਾਂ ਲੱਕੜਾਂ ਦਾ ਹੁੰਦਾ ਕੜਾਹ ਬਣਾਉਂਦੇ ਆ ਸੂਜੀ ਦਾ।
ਪਹਿਲਾਂ ਸਾਡੇ ਚੁੱਲ੍ਹਾ ਹੈ ਨਹੀਂ ਸੀ, ਅਸੀਂ ਤਾਂ ਨਵਾਂ ਹੀ ਚੁੱਲ੍ਹਾ ਲਿਆਂਦਾ।
ਨਵੇਂ ਚੁੱਲ੍ਹੇ ਤੇ ਪਹਿਲਾਂ
ਛਟੀਆਂ ਛੋਟੀਆਂ ਲੱਕੜਾਂ ਵੀ ਹੈ ਨਹੀਂ ਸੀਗੀਆਂ, ਹਜੇ ਲਿਆਉਣ ਵਾਲੀਆਂ ਖੇਤ ਤਾਂ ਬਹੁਤ ਪਈਆਂ, ਘਰੇ ਹੈ ਨਹੀਂ ਗੀਆਂ।
ਮਿੱਠਾ ਬਣਾਉਂਦੇ ਪਹਿਲਾਂ
ਹੂੰ ਅੱਗ ਜੀ ਬੁਝਦੀ ਜਾਂਦੀ ਹੈ ਮੰਮੀ,
ਚੁੱਲ੍ਹੇ ਤੇ ਬਣਾਉਂਦੇ, ਚੁੱਲ੍ਹੇ
ਹਵਾ ਜੀ ਹੈ ਨਾ, ਹਵਾ ਨਾਲ ਕੁਛ ਤਾਂ ਐ ਹੋ ਜਾਂਦਾ।
ਥੋੜ੍ਹਾ ਜਿਹਾ ਫੇਰ ਬਣਾਓ, ਥੋੜ੍ਹਾ ਠੋਕ
ਪਾਣੀ ਨਹੀਂ ਲਿਆਂਦਾ ਮੰਮੀ? ਕੜਾਹ ਹਜੇ ਬਣ ਰਿਹਾ।
ਅੱਗ ਤਾਂ ਲੱਗੀ
ਮੱਚਣ ਜਿਹਾ ਨਹੀਂ ਲੱਗ ਪਿਆ ਮੰਮੀ?
ਨਹੀਂ ਲੱਗੀ।
ਮੈਨੂੰ ਐ ਲੱਗਦਾ ਜਿਵੇਂ ਮੱਚਣ ਜਿਹਾ।
ਨਹੀਂ ਨਹੀਂ ਥੋੜਾ ਜਿਹਾ
ਰਸ਼ਮੀਨ ਤਾਂ ਖਾਂਦਾ ਹੀ ਨਹੀਂ ਸੂਜੀ ਵਾਲਾ, ਆਖ ਦੂ ਆਟੇ ਵਾਲਾ ਦੇ ਦਿਓ ਮੈਨੂੰ।
ਹੂੰ ਉਹ ਨਹੀਂ ਖਾਂਦਾ, ਨਹੀਂ ਖਾਂਦਾ, ਆਪੇ ਖਾਵਾਂਗੇ।
ਉਹ ਵਿੱਚ ਗੁੜ ਪੈ ਗਿਆ। ਹੁਣ ਪਾਤਾ ਸੀ ਪਾਣੀ। ਪਾਣੀ ਹੋਰ ਪਊਗਾ ਹਜੇ?
ਥੋੜਾ ਜਿਹਾ ਫਰਕ ਹੋ ਵੀ ਜਾਂਦਾ ਪਿਆ। ਬਸ ਬਸ ਤਿਆਰ ਹੈ ਜੀ,
ਲਓ ਜੀ, ਹੁਣ ਕੜਾਹ ਬਣ ਗਿਆ, ਤਿਆਰ ਹੈ ਕੜਾਹ।
ਕੜਾਹ ਬਣ ਗਿਆ ਸੂਜੀ ਦਾ।
ਆ ਜਾਓ ਖਾ ਲਓ ਸਾਰੇ। ਅੱਗ ਅਸੀਂ ਬੁਝਾਤੀ, ਹੁਣ ਅੱਗ ਦੀ ਕੋਈ ਜ਼ਰੂਰਤ ਨਹੀਂ ਸੀ ਵੈਸੇ ਕੜਛੀ ਜੀ।
ਖਾ ਲਓ ਸਾਰੇ। ਲੈ।
ਹੁਣ ਅਸੀਂ ਰੋਟੀ ਪਾਣੀ ਵੀ ਖਾ ਲਿਆ ਸੀ, ਸਾਰਾ ਕੰਮ ਧੰਦਾ ਕਰ ਲਿਆ, ਰੋਟੀ ਬਣਾ ਕੇ ਖਾ ਲਈ ਤੇ ਇਹ ਵੀ ਜਾਂਦੇ ਰਹੇ ਖੇਤ।
ਤੇ ਬਾਹਰ ਬਹੁਤ ਜ਼ਿਆਦਾ ਧੁੱਪ ਹੈ, ਬਹੁਤ ਹੀ ਧੁੱਪ ਹੈ, ਬਹੁਤ ਹੀ ਗਰਮੀ ਹੋਈ ਪਈ ਹੈ ਅੱਜ ਤਾਂ। ਉਹ ਜੀ ਰਸ਼ਮੀਨ ਆਂਦਾ ਮੈਂ ਖਾਣੇ ਆ ਚੌਲ, ਤੇ ਹੁਣ ਰਸ਼ਮੀਨ ਨੂੰ ਬਣਾ ਕੇ ਦਿੱਤੇ ਆ ਚੌਲ। ਠੰਡੇ ਹੋ ਜਾਣ ਕਿਰਾਂ, ਫੇਰ ਖਾਊਗਾ ਰਸ਼ਮੀਨ। ਖਾ ਲਓ ਬੇਟੇ ਚੌਲ। ਰਸ਼ਮੀਨ,
ਹੈਨਾ।
ਨਹਾਈ ਨਹਾਈ ਵੀ ਕਰਨੀ ਆ ਫਿਰ। ਦਹੀਂ ਪਾਵਾਂ? ਦਹੀਂ ਨਹੀਂ ਪਾਉਣੀ? ਲੋ ਜੀ, ਹੁਣ ਆਪਾਂ ਚੌਲ ਵੀ ਖਾ ਲਏ ਸੀ, ਨਹਾ ਵੀ ਲਏ, ਚਾਹ ਵੀ ਪੀ ਲਈ ਸੀਗੀ ਤੇ ਸਾਰੇ ਕੰਮ ਵੀ ਕਰ ਲਏ ਸੀ ਘਰ ਦੇ ਤੇ ਕੱਪੜੇ ਵੀ ਧੋ ਲਏ ਸੀਗੇ। ਰਸ਼ਮੀਨ ਨੇ ਆ ਫੁੱਲ ਫੇਰ ਧਰਤੇ, ਮੈਂ ਚੱਕਤੇ ਸੀ, ਰਸ਼ਮੀਨ ਨੇ ਫੇਰ ਧਰਤੇ, ਮੰਮਾ ਧਰਾਂਗੇ ਕਹਿੰਦਾ। ਹਾਂਜੀ, ਅੱਜ ਦੀ ਵੀਡੀਓ ਮੇਰੀ ਕਿਵੇਂ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਨਾਲ ਲਾਈਕ ਸ਼ੇਅਰ ਵੀ ਕਰਿਆ ਕਰੋ ਤੇ ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਫੁੱਲ ਵਾਚ ਕਰਿਓ। ਤੇ ਅੱਜ ਦੀ ਵੀਡੀਓ ਬਸ ਇੰਨੀ ਹੀ, ਕੱਲ੍ਹ ਨੂੰ ਨਵੀਂ ਵੀਡੀਓ ਨਾਲ ਫੇਰ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।